school ਬਾਹਰ ਬਹਿ ਕੇ ਪੜ੍ਹਾਈ ਕਰ ਰਹੇ ਇਹ ਬੱਚੇ ਨੇ ਫਰੀਦਕੋਟ ਦੇ ਪਿੰਡ ਬਹਿਬਲ ਕਲਾਂ ਦੇ ਸਰਕਾਰੀ school ਦੇ। school ਨੂੰ ਖੁਦ ਪਿੰਡ ਵਾਲਿਆਂ ਨੇ ਤਾਲਾ ਲਗਾ ਦਿੱਤਾ ਹੈ। ਵਜ੍ਹਾ ਹੈ school ਵਿੱਚ ਅਧਿਆਪਕਾਂ ਦੀ ਘਾਟ। ਵੱਖ-ਵੱਖ ਵਿਸ਼ੇ ਪੜ੍ਹਾਉਣ ਲਈ ਦਸ ਟੀਚਰਾਂ ਦੀ ਲੋੜ ਹੈ, ਪਰ school ਵਿੱਚ ਸਿਰਫ ਪੰਜ ਅਧਿਆਪਕ ਹੀ ਨੇ। ਬੱਚਿਆਂ ਦੀ ਪ੍ਰੀਖਿਆ ਆਉਣ ਵਾਲੀ ਹੈ। ਮਾਪਿਆਂ ਦੀ ਸ਼ਿਕਾਇਤ ਗੁੱਸੇ ਵਿੱਚ ਇਸ ਤਰ੍ਹਾਂ ਤਬਦੀਲ ਹੋਈ ਕਿ school ਨੂੰ ਤਾਲਾ ਲਗਾ ਦਿੱਤਾ। ਬੱਚੇ ਵੀ school ਬੰਦ ਹੋਣ ਕਾਰਨ ਘਰ ਨਹੀਂ ਪਰਤੇ, ਸੜਕ ਤੇ ਹੀ ਬੈਠ ਗਏ।
ਸਾਡੇ school ਵਿੱਚ ਟੀਚਰਾਂ ਦੀ ਬਹੁਤ ਘਾਟ ਹੈ। ਅੰਗਰੇਜ਼ੀ ਦੇ ਵੀ ਟੀਚਰ ਹੈ ਨਹੀਂ, ਸਮਾਜਿਕ ਸਿੱਖਿਆ, ਸਾਇੰਸ ਅਤੇ ਡਰਾਇੰਗ ਦੇ ਵੀ ਟੀਚਰ ਹੈ ਨਹੀਂ।
ਸਾਡੇ school ਦੇ ਵਿੱਚ ਟੀਚਰ ਘੱਟ ਆ, ਬੱਚੇ ਸਾਡੇ ਪੜ੍ਹਦੇ ਆ ਜਿਹੜੇ, ਉਹਨਾਂ ਨੂੰ ਕਿ ਪੂਰੀ ਪੜ੍ਹਾਈ ਨਹੀਂ ਆਉਂਦੀ ਟੀਚਰ ਨਾ ਹੋਣ ਕਾਰਨ। ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਵੀ ਸਾਡੇ school ਨੂੰ ਟੀਚਰ ਪੂਰੇ ਕੀਤੇ ਜਾਣ।
ਪਿੰਡ ਵਾਲਿਆਂ ਵੱਲੋਂ school ਨੂੰ ਜੰਦਰਾ ਲਾਉਣ ਦੀ ਖਬਰ ਜਿਵੇਂ ਹੀ ਸਿੱਖਿਆ ਮਹਿਕਮੇ ਨੂੰ ਮਿਲੀ, ਸੁਪਰਵਾਈਜ਼ਰ ਸੁਨੀਤਾ ਕੁਮਾਰੀ ਮੌਕੇ ਤੇ ਪਹੁੰਚੀ। ਪਿੰਡ ਵਾਲਿਆਂ ਤੇ ਮਾਪਿਆਂ ਨੂੰ ਜਲਦ ਸਮੱਸਿਆ ਦਾ ਹੱਲ ਕਰਾਉਣ ਦਾ ਭਰੋਸਾ ਦਿੱਤਾ। ਨਾਲ ਹੀ ਇੱਕ ਮਹੀਨੇ ਲਈ ਇੱਕ ਹੋਰ ਟੀਚਰ ਲਾਉਣ ਦਾ ਵਾਅਦਾ ਕੀਤਾ। ਫਰੀਦਕੋਟ ਦੇ ਇਸ ਪਿੰਡ ਵਿੱਚ ਬੱਚਿਆਂ ਦੇ ਚੰਗੇ ਭਵਿੱਖ ਲਈ ਪ੍ਰਸ਼ਾਸਨ ਨੂੰ ਚੇਤਾਵਨੀ ਦੇਣ ਦਾ ਇਹ ਮਾਮਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।